ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਅੱਜ ਤੁਹਾਡੇ ਨਾਲ ਜਿਹੜਾ ਵਲੌਗ ਸ਼ੇਅਰ ਕਰਾਂਗੇ ਜੀ, ਤੇ ਆਪਾਂ ਸਵੇਰ ਦੇ ਕੰਮ ਧੰਦੇ ਜੀ ਸਾਰੇ ਕਰ ਲਏ। ਤੇ ਬਾਕੀ ਜੀ ਅੱਜ ਜਿਹੜਾ ਮੌਸਮ ਆ ਬਹੁਤ ਠੰਡਾ ਹੋ ਗਿਆ। ਰਾਤ ਜੀ ਆਪਣੇ ਮੀਂਹ ਪੈ ਗਿਆ। ਮੀਂਹ ਪਿਆ ਜੀ ਅੱਧਾ ਕੁ ਘੰਟੇ ਵਾਂਗੂ, ਬਸ 20 ਮਿੰਟ ਪਾਇਆ ਜਿਹੜਾ ਮੀਂਹ, ਮੀਂਹ ਵਧੀਆ ਪੈ ਗਿਆ ਜੀ। ਤੇ ਐਂ ਪੂਰਾ ਜ਼ੋਰ ਦੀ ਮੀਂਹ ਸੀ ਤੇ ਚਲੋ ਇੰਨੇ ਨਾਲ ਮੌਸਮ ਠੰਡਾ ਹੋ ਗਿਆ। ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ ਜੀ। ਕੱਲ੍ਹ ਤਾਂ ਕੂਲਰ ਦੀ, ਪੱਖੇ ਦੀ ਜੀ ਬਿਲਕੁਲ ਹਵਾ ਨਹੀਂ ਲੱਗਦੀ ਸੀ, ਇੰਨੀ ਜ਼ਿਆਦਾ ਗਰਮੀ ਸੀ ਜੀ ਕੱਲ੍ਹ। ਤੇ ਬਾਕੀ ਜੀ ਅਸੀਂ ਕੱਲ੍ਹ ਮੂੰਗੀ ਸਵਾਰਨ ਲੱਗ ਗਏ ਤੇ ਸਾਰਾ ਦਿਨ ਫਿਰ ਜੀ ਮੇਰਾ ਸਿਰ ਦੁਖੀ ਗਿਆ, ਇੰਨੀ ਜ਼ਿਆਦਾ ਗਰਮੀ ਸੀ। ਤੇ ਬਾਕੀ ਜੀ ਉਹ ਵੀ ਐਂ ਹੋ ਗਿਆ ਵੀ ਜੇ ਮੀਂਹ ਪੈ ਗਿਆ ਤਾਂ ਉਹ ਸਾਰਾ ਸਿੱਲਾ ਹੋ ਜਾਊਗਾ, ਤਾਂ ਕਰਕੇ ਜੀ ਆਪਾਂ ਫਿਰ ਉਹ ਸਾਰਾ ਜਿਹੜਾ ਗਾ ਆਪਾਂ ਉਹ ਚਲੋ ਉਹ ਕੰਮ ਆਪਣਾ ਉਹ ਬਣ ਗਿਆ। ਆਪਾਂ ਸਾਰੀ ਜਿਹੜੀ ਮੂੰਗੀ ਆ ਉਹ ਸਮਾਰ ਕੇ ਰੱਖਤੀ। ਤੇ ਆਹ ਜੀ ਆਪਣੀ ਜਿਹੜੀ ਮੂੰਗੀ ਆ ਗਈ, ਆਹ ਗੱਟੇ ਹੋ ਗਏ। ਦੇਖੋ ਜੀ ਕਿੰਨੀ ਹੁੰਦੀ ਆ, 2.5 ਕੁਆਂਟਲ ਆ ਕਿ ਦੋ ਆ ਕਿ ਤਿੰਨ ਆ, ਇਹ ਤਾਂ ਤੋਲ ਹੀ ਦੱਸੂ ਜੀ ਬਾਣੀਆਂ ਦਾ। ਤੇ ਬਾਕੀ ਊਂ ਬਹੁਤ ਮਟੀਰੀਅਲ ਜੀ ਇਹ 'ਚੋਂ ਮੰਨ ਲਓ ਇੱਕ ਪੰਡ ਵਾਂਗੂ ਤਾਂ ਹੋਊਗਾ ਜੀ, ਇੱਕ ਚਾਰ ਗਠੜੀਆਂ ਜਿਹੀਆਂ 'ਚ ਪਾਈ ਹੋਈ ਸੀ ਆਪਣੀ ਮੂੰਗੀ ਪੱਲੀਆਂ 'ਚ, ਉਹਦੇ ਵਿੱਚੋਂ ਇੱਕ ਤਾਂ ਵਾਂਗੂ ਦੇ ਮਟੀਰੀਅਲ ਜਿਹੜਾ ਮਿੱਟੀ, ਰੇਤਾ, ਰਾਵਾ ਜਾਂ ਉਹ ਨਿਕਲ ਗਿਆ। ਤੇ ਬਾਕੀ ਇਹ ਜਿਹੜੀ ਮੂੰਗੀ ਹੈ ਵਧੀਆ ਸਾਫ਼ ਹੋ ਗਈ। ਆਪਾਂ ਇਹ ਗੱਟਿਆਂ 'ਚ ਜਿਹੜੀ ਸਟੋਰ ਕਰਕੇ ਰੱਖਤੀ, ਜਿੱਦਾਂ ਟਾਈਮ ਮਿਲਿਆ ਜੀ ਗੁਰਸਰਨ ਦੇ ਡੈਡੀ ਨੂੰ। ਤੇ ਚਲੋ ਆਪਣੇ ਤਪੀ ਲਵੇ ਕੋਲੇ ਅਨਾਜ ਮੰਡੀ ਹੈਗੀ, ਇੱਥੇ ਮੂੰਗੀ ਜਿਹੜੀ ਉਹ ਵਿਕ ਜਾਂਦੀ ਆ, ਆਪਾਂ ਇੱਥੇ ਮੰਡੀ 'ਚ ਇਹਨੂੰ ਵੇਚ ਆਵਾਂਗੇ। ਤੇ ਮੌਸਮ ਬਹੁਤ ਜ਼ਿਆਦਾ ਠੰਡਾ ਹੋਇਆ ਜੀ। ਤੇ ਅੱਜ ਤਾਂ ਕੰਮ ਕਰਨ ਨੂੰ ਵੀ ਦਿਲ ਕਰਿਆ। 5-7 ਦਿਨ ਹੋ ਗਏ ਜੀ ਘਬਰਾਹਟ ਹੋਇਆ ਕਰੇ, ਕੰਮ ਕਰਨ ਨੂੰ ਵੀ ਦਿਲ ਨਾ ਕਰਿਆ ਕਰੇ, ਇੰਨੀ ਜ਼ਿਆਦਾ ਗਰਮੀ ਪਈ ਜਾਂਦੀ ਸੀ ਨਾ, ਬਿਲਕੁਲ ਦਿਲ ਨਹੀਂ ਕਰਦਾ ਸੀ ਕੰਮ ਕਰਨ ਨੂੰ। ਤੇ ਘਰ ਦੇ ਕੰਮ ਵੀ ਮਸਾਂ ਨਿਬੇੜਦੇ ਸੀ ਅਨਸਰਦੇ ਨੂੰ। ਤੇ ਕੱਪੜੇ ਜੀ ਆਪਾਂ ਧੋ ਤੇ, ਆਹ ਪੱਲੀਆਂ ਸੀ ਜੀ, ਇਹ ਵੀ ਧੋ ਰੱਖੀਆਂ ਨੇ। ਆਹ ਪੱਲੀਆਂ ਨੇ, ਇਹ ਵੀ ਧੋ ਕੇ ਸੁੱਕਣੀਆਂ ਪਾਤੀਆਂ ਕੇਰਾਂ, ਇਕੱਠੀਆਂ ਪੁੱਠੀਆਂ ਜਿਹੀਆਂ ਕਰਕੇ ਹੀ ਸਿੱਟਤੀਆਂ ਜੀ। ਭੂਰ ਪਈ ਜਾਂਦੀ ਸੀ, ਥੋੜ੍ਹੇ ਥੋੜ੍ਹੀਆਂ ਕਣੀਆਂ ਸੀ ਜਿਹੜੀਆਂ ਆਈ ਜਾਂਦੀਆਂ ਸੀ। ਤੇ ਕੱਪੜੇ ਵੀ ਧੋਤੇ ਜੀ। ਲੱਗਦਾ ਸੀ ਚੱਲ ਕੇਰਾਂ ਹਵਾ ਜੀ ਨਿਕਲ ਜੂਗੀ, ਜੇ ਕਿਤੇ ਮੀਂਹ ਆ ਗਿਆ ਆਪਾਂ ਫਿਰ ਚੱਕ ਲਾਂਗੇ ਇਹਨਾਂ ਨੂੰ। ਕੇਰਾਂ ਤਾਂ ਰੱਬ ਜੀ ਟਲ ਗਿਆ ਹੁਣ। ਬਾਕੀ ਜੀ ਉੱਤੇ ਹਜੇ ਮੌਸਮ ਜਿਹੜਾ ਬੱਦਲਵਾਈ ਹੋਈ ਪਈ ਆ, ਹੋ ਸਕਦਾ ਗਾ ਵੀ ਇੱਕ ਅੱਧਾ ਦਿਨ ਜਿਹੜਾ ਮੀਂਹ ਆ ਹੁਣ ਤਾਂ ਝੜੀ ਲਾਊਗਾ ਜੀ ਸਾਉਣ ਦੀ। ਤੇ ਇੱਥੇ ਤਾਂ ਸਾਰਾ ਸਾਉਣ ਲੰਘ ਗਿਆ, ਹੋ ਸਕਦਾ ਮੈਨੂੰ ਲੱਗਦਾ 16, 17 ਸਾਉਣ ਦੇ ਲਵੇ ਹੋਊਗਾ ਜੀ। ਬਾਕੀ ਮੈਂ ਦੇਖਿਆ ਨਹੀਂ ਹੈਗਾ ਵੀ ਅੱਧਾ ਸਾਉਣ ਵਾਂਗੂ ਲੰਘ ਗਿਆ ਜੀ, ਐਤਕੀ ਦਾ ਜਿਹੜਾ ਮੀਂਹ ਨਹੀਂ ਪਿਆ ਹੈਗਾ। ਤੇ ਚਲੋ ਜੀ ਹੁਣ ਰੱਬ ਨੇ ਠੰਡਾ ਕਰਤਾ ਮੌਸਮ। ਬਾਕੀ ਜਿਹੜਾ ਮੱਕੀ ਦੇ ਅਚਾਰ ਸੀ ਉਹ ਵੀ ਸਾਰਿਆਂ ਨੇ ਪਾ ਲਏ। ਜੇ ਕਿਤੇ ਪਹਿਲਾਂ ਮੀਂਹ ਪੈ ਜਾਂਦਾ ਫਿਰ ਬਹੁਤ ਔਖਾ ਹੋ ਜਾਂਦਾ ਜੀ, ਅਚਾਰ ਪਾਉਣ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਹਜੇ ਆਪਣਾ ਜੀ ਝੋਨਾ ਪਿਆ ਗਾ ਤੇ ਆਪਣਾ ਉੱਧਰ ਸਾਰਾ ਪਾਣੀ ਤਾਂ ਜਿਹੜਾ ਸਾਰਾ ਭਰ ਗਿਆ ਤੇ ਕੇਰਾਂ ਕੇਰਾਂ ਸਾਰੇ ਪਾਣੀ ਜਿਹੜਾ ਬੰਨ੍ਹ ਦੇ ਵਿੱਚ ਭਰ ਗਿਆ। ਇਸ ਤੋਂ ਬਾਅਦ ਜੀ ਹੁਣ ਆਪਾਂ ਨੂੰ ਲੇਬਰ ਮਿਲੂਗੀ ਇੱਕ ਜਾਂ ਦੋ ਦਿਨਾਂ ਦੇ ਅੰਦਰ, ਤਾਂ ਆਪਾਂ ਫਿਰ ਜਿਹੜਾ ਆਪਣਾ ਝੋਨਾ ਗਾ ਉਹ ਆਪਾਂ ਲਾ ਲਾਂਗੇ।
ਦੇਖੋ ਜੀ, ਹੁਣ ਬਾਕੀ ਲਾਰੇ ਲਾਈ ਜਾਂਦੇ ਨੇ ਜੀ, ਅੱਜ ਜਾਂ ਸਵੇਰ ਐਂ ਕਰ ਕਰ ਲੰਘੀ ਜਾਂਦੇ ਨੇ ਜੀ ਦਿਨ। ਦੇਖੋ ਜੀ ਕਿੱਦੇ ਦਾ ਆਪਣਾ ਜਿਹੜਾ ਝੋਨਾ ਗਾ ਲੱਗਦਾ ਗਾ। ਤੇ ਵੈਸੇ ਲੇਟ ਹੋ ਗਿਆ ਜੀ ਇੱਕ ਦੋ ਦਿਨ। ਐਤਕੀਂ ਖਿੱਚ ਬਾਹਲੀ ਜ਼ਿਆਦਾ ਆ ਜੀ। ਐਤਕੀਂ ਜਿਹੜਾ ਉਹ ਆਪਣਾ ਦੂਜੀ ਜੀਰੀ ਆ, ਉਹ ਥੋੜ੍ਹੀ ਜਿਹੀ ਘੱਟ ਲਾਈ ਕਰਕੇ, ਜਿਹੜੇ ਸਾਉਣ ਵਾਲੀ ਜੀਰੀ ਹੈ ਜ਼ਿਆਦਾ ਲਾਈ ਕਰਕੇ, ਝੋਨਾ ਲਾਉਣ ਕਰਕੇ ਜੀ ਜ਼ਿਆਦਾ ਖਿੱਚ ਪਈ ਪਈ ਆ। ਗਰਮੀ ਬਾਹਲੀ ਜ਼ਿਆਦਾ ਸੀ, ਜਿਹੜਾ ਕੰਮ ਆ ਜੀ ਉਹ ਨਿਬੜਿਆ ਨਹੀਂ ਹੈਗਾ। ਤੇ ਮਸਾਂ ਸ਼ਾਮ ਤੱਕ ਜੀ ਇੱਕ ਅੱਧਾ ਜਾਂ 2 ਕਿੱਲੇ ਮਸਾਂ 8-10 ਬੰਦੇ ਲਾਉਂਦੇ ਸੀ। ਇੰਨੀ ਜ਼ਿਆਦਾ ਗਰਮੀ ਸੀ ਜੀ, ਵਿੱਚ ਦੀ ਰੈਸਟ ਕਰਨੀ ਪੈਂਦੀ ਸੀ ਵਿਚਾਰਿਆਂ ਨੂੰ, ਉਹਨਾਂ ਨੂੰ ਵੀ ਕੀ ਕਰਨ, ਬਾਹਲੀ ਜ਼ਿਆਦਾ ਗਰਮੀ ਪਾਈ ਸੀ ਰੱਬ ਨੇ। ਹੁਣ ਜੀ ਮੌਸਮ ਠੰਡਾ ਹੋ ਗਿਆ, ਚੱਲ ਹੁਣ ਉਹਨਾਂ ਦਾ ਵੀ ਵਿਚਾਰਿਆਂ ਦਾ ਕੰਮ ਆ ਜਿਹੜਾ ਨਿਬੜੂਗਾ। ਤੇ ਤਾਂ ਕਰਕੇ ਜੀ ਹੁਣ ਚੱਲ ਆਪਾਂ ਇੱਕ ਦੋ ਦਿਨ ਤੱਕ ਆਪਣਾ ਲੱਗ ਜੂ ਝੋਨਾ ਜੀ। ਤੇ ਕੰਮ ਹੁਣ ਐ ਵਾਹਣ ਕੇਰਾਂ ਭਰਿਆ ਪਿਆ ਬਸ, ਜਦੋਂ ਆਪਾਂ ਨੂੰ ਕਿਹਾ ਤਾਂ ਆਪਾਂ ਤੇ ਗੁਰਸ਼ਰਨ ਦੇ ਡੈਡੀ ਨੇ ਜਿਹੜੇ ਉਹ ਉਹਨੂੰ ਕੱਦੂ ਕਰਨ ਵਾਲਾ ਰਹਿੰਦਾ, ਉਹ ਤਿਆਰ ਕਰ ਦੇਣਗੇ। ਤੇ ਚਲੋ ਠੀਕ ਆ ਜੀ, ਤੁਹਾਨੂੰ ਬਾਹਰ ਦਾ ਵਿਊ ਦਿਖਾਉਣੇ ਆਗੇ ਆਪਾਂ, ਬਾਹਰ ਕਿਹਾ ਜਿਹਾ ਕਿੰਨਾ ਸੋਹਣਾ ਮੌਸਮ ਹੋ ਗਿਆ, ਮੀਂਹ ਪੈ ਗਿਆ, ਤੁਹਾਨੂੰ ਦਿਖਾਉਣੇ ਆ ਜੀ ਬਾਹਰ ਦਾ ਵਿਊ। ਆਹ ਦੇਖੋ ਜੀ, ਇੰਨਾ ਨਾ ਮੀਂਹ ਪੈ ਗਿਆ, ਜਮਾ ਜਿਹੜਾ ਵਾਹਣ ਜਮਾ ਸੁੱਕਾ ਸੀ ਇਹ, ਜਿਹੜਾ ਪਿਆ ਤਾਂ ਅੱਧਾ ਘੰਟਾ 20 ਮਿੰਟ ਹੀ ਆ ਮੀਂਹ, ਵੈਸੇ ਬਹੁਤ ਜ਼ਿਆਦਾ ਮੀਂਹ ਪਿਆ ਹੈਗਾ ਜੀ। ਵਧੀਆ ਰੰਗ ਚੜ੍ਹਿਆ ਆ ਜੀ ਫਸਲਾਂ 'ਤੇ। ਹੁਣ ਲੱਗਦਾ ਵੀ ਸਾਉਣ ਦੇ ਜਿਹੜੇ ਦਿਨ ਨੇ ਜੀ, ਵੀ ਹੁਣ ਆ ਗਏ ਸਾਉਣ ਦੇ। ਪਹਿਲਾਂ ਤਾਂ ਰੱਬ ਨੇ ਜੀ ਹਾੜ੍ਹ ਹੀ ਬਣਾਇਆ ਪਿਆ ਸੀ, 15-20 ਦਿਨ ਹੋ ਗਏ ਸੀ, ਬਹੁਤ ਜ਼ਿਆਦਾ ਗਰਮੀ ਪਈ ਜਾਂਦੀ ਸੀ। ਤੇ ਗੁਰਸ਼ਰਨ ਦੇ ਡੈਡੀ ਜੀ ਖੇਤ ਚਲੇ ਗਏ ਸੀ, ਉੱਧਰ ਪਾਣੀ ਮੋਟਰ ਚੱਲੀ ਜਾਂਦੀ ਸੀ, ਵੀ ਉਹ ਕਹਿੰਦੇ ਯਾਰ ਪਾਣੀ ਦੇਖਿਆ ਮੈਂ ਨਾ, ਜਿਹੜੀ ਕੋਈ ਵੱਟ ਹੋਈ ਕੋਈ ਆਪਾਂ ਉਹਦੇ ਨਾਲ ਮਿੱਟੀ ਮੁੱਟੀ ਲਾ ਕੇ ਉਹ ਸਾਫ਼ ਕਰਿਆ ਆਉਣਗੇ ਜੀ। ਤੇ ਚਲੋ ਜੀ, ਆਪਾਂ ਨੂੰ ਜਦੋਂ ਲੇਬਰ ਮਿਲ ਗਈ, ਆਪਾਂ ਜਿਹੜਾ ਆਪਣਾ ਝੋਨਾ ਉਹ ਲਾ ਲਾਂਗੇ। ਹਾਂਜੀ, ਜਦੋਂ ਆਪਾਂ ਨੂੰ ਲੇਬਰ ਮਿਲ ਗਈ, ਚੱਲ ਜੀ ਆਪਾਂ ਆਪਣਾ ਝੋਨਾ ਲਾ ਲਾਂਗੇ। ਵੈਸੇ ਮੀਂਹ ਤਾਂ ਹੁਣ ਰੱਬ ਪਾਊਗਾ ਜੀ, ਉੱਪਰ ਹੀ ਫਿਰਦਾ ਹੁਣ ਤਾਂ, ਬਹੁਤ ਜ਼ਿਆਦਾ ਬੱਦਲ ਜਿਹੜੇ ਹੋਏ ਪਏ ਨੇ ਜੀ। ਆਹ ਦੇਖੋ ਜੀ। ਤੇ ਗੁਰਸ਼ਰਨ ਗਿਆ ਹੋਇਆ ਜੀ ਸਕੂਲ, ਗੁਰਸ਼ਰਨ ਨੂੰ ਮਿਲੂਗੀ ਜੀ 2 ਵਜੇ ਛੁੱਟੀ। ਉਹਦਾ ਸਕੂਲ ਦਾ ਟਾਈਮ ਹੁੰਦਾ 8 ਵਜੇ ਦਾ। 8 ਵਜੇ ਜੀ ਆਪਣੀ ਵੈਨ ਆ ਜਿਹੜੀ ਉਹਦੀ ਆ ਜਾਂਦੀ ਆ। ਤੇ ਇਸ ਤੋਂ ਬਾਅਦ ਉਹਦਾ ਜਿਹੜਾ ਛੁੱਟੀ ਦਾ ਟਾਈਮ ਆ ਜੀ, ਉਹ 2 ਵਜੇ ਮਿਲ ਜਾਂਦੀ ਆ। ਬਸ 5-10 ਕੁ ਮਿੰਟਾਂ 'ਚ ਜੀ ਆਪਣੀ ਜਿਹੜੀ ਵੈਨ ਆ ਉਹਦੀ ਆ ਜਾਂਦੀ ਆ ਗੁਰਸ਼ਰਨ ਦੀ। ਤੇ ਹੁਣ ਆਪਾਂ ਬਾਕੀ ਜੀ ਪਹਿਲਾਂ ਬਸ ਮੀਂਹ ਨਾਲ ਜ਼ਿਆਦਾ ਉਹ ਹੋ ਜਾਂਦਾ ਜੀ, ਪਸ਼ੂ ਪਸ਼ੂਆਂ ਦੇ ਮੱਛਰ ਵਗੈਰਾ, ਆਹ ਉੱਤੇ ਜੀ ਮੱਛਰ ਮਾਸਰੀ ਜੀ ਬਾਹਲਾ ਜ਼ਿਆਦਾ ਕੁਛ ਆ ਜਾਂਦਾ ਜੀ, ਤਾਂ ਕਰਕੇ ਕਿ ਖੇਤ ਦੇ ਵਿੱਚ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਹੁੰਦਾ ਗਾ ਜੀ। ਤੇ ਪਿੰਡ ਦੇ ਵਿੱਚ ਜਿਹੜਾ ਗਾ ਵਧੀਆ ਹੁੰਦਾ ਗਾ, ਪਸ਼ੂਆਂ ਦਾ ਬਹੁਤ ਔਖਾ ਸੀ ਜੀ। ਚੱਲ ਜਿਹੜਾ ਹੁਣ ਮੀਂਹ ਪੈ ਗਿਆ, ਇਹਨਾਂ ਨੂੰ ਵੀ ਸੁਖਾਲਾ ਹੋ ਗਿਆ, ਮੱਝਾਂ ਨੂੰ ਵੀ।
ਰਾਤ ਨੂੰ ਜੀ ਇੱਕ ਕੂਲਰ ਲਾਇਆ ਹੁੰਦਾ ਆਹ ਵਾਲਾ ਮੱਝਾਂ ਨੂੰ, ਤੇ ਇੱਕ ਇੱਥੇ ਪੱਖਾ ਲਾਉਂਦੇ ਹੁੰਦੇ ਆ। ਆਹ ਇੱਥੇ ਪੱਖਾ ਰੱਖ ਕੇ ਜੀ ਉਹ ਲਾ ਦਿੰਦੇ ਹੁੰਦੇ ਆ। ਉਹ ਜਿਹੜੇ ਖੂੰਜੇ ਵਾਲੇ ਪਸ਼ੂ ਹੁੰਦੇ ਨੇ, ਉਹਨਾਂ ਨੂੰ ਜਿਹੜੀ ਹਵਾ ਨਹੀਂ ਜਾਂਦੀ ਜੀ, ਉਹ ਬਾਹਲੀ ਜ਼ਿਆਦਾ ਗਰਮੀ 'ਚ ਹੌਂਕਦੀਆਂ ਨੇ। ਫਿਰ ਉਹਨਾਂ ਨੂੰ ਵੀ ਚੱਲ ਵਧੀਆ ਹਵਾ ਜਾਈ ਜਾਂਦੀ ਹੈਗੀ। ਤੇ ਇੱਧਰ ਖੜ੍ਹੀਆਂ ਨੇ ਜੀ ਆਪਣੀਆਂ ਮੱਝਾਂ। ਇੱਥੇ ਥੋੜ੍ਹਾ ਜਿਹਾ ਪੈਂਦਾ ਹਨੇਰਾ, ਇੱਥੇ ਹਨੇਰਾ ਪੈਂਦਾ ਜੀ। ਰਿਕੁਐਸਟ ਆ ਤੁਹਾਨੂੰ, ਜਿਨ੍ਹਾਂ ਨੇ ਵੀ, ਜਿਹੜੇ ਵੀ ਆਪਣੇ ਚੈਨਲ 'ਤੇ ਨਵੇਂ ਵੀਵਰਸ ਨੇ, ਵੀਡੀਓ ਨੂੰ ਵਾਚ ਕਰ ਰਹੇ ਨੇ, ਦੇਖ ਰਹੇ ਨੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਜੀ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਬਾਕੀ ਜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਚਲੋ ਜੀ ਠੀਕ ਆ, ਆਪਾਂ ਇਸ ਤੋਂ ਬਾਅਦ ਮਿਲਾਂਗੇ ਜਦੋਂ ਆਪਣਾ ਗੁਰਸ਼ਰਨ ਆ ਗਿਆ। ਆਪਾਂ ਇਸ ਤੋਂ ਬਾਅਦ ਮਿਲਦੇ ਹਾਂ ਜੀ। ਤੇ ਤੁਸੀਂ ਇੰਨੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਤੋਂ ਬਾਅਦ ਮਿਲਦੇ ਹਾਂ ਜੀ। ਓਕੇ। ਹਾਂਜੀ, ਫੇਰ ਮੀਂਹ ਪੈ ਗਿਆ। 2:30 ਵਜੇ ਸ਼ੁਰੂ ਹੋਇਆ ਸੀ ਜੀ, 15-20 ਮਿੰਟ ਫੇਰ ਮੀਂਹ ਪਾ ਗਿਆ ਰੱਬ। ਹੁਣ ਆਪਾਂ ਰਲਾਉਣੇ ਆ ਜੀ ਸੰਨੀ। ਤੇ ਇਹਨਾਂ ਨੂੰ ਤਾਂ ਆਪਾਂ ਹਰੀ ਪਾਉਣੇ ਨੇ ਦੋ ਤਿੰਨ ਮੱਝਾਂ ਨੂੰ ਤਾਂ ਜੀ। ਤੇ ਬਸ ਸੰਨੀ ਤਾਂ ਆਪਾਂ ਇਹ 'ਚ ਤੇ ਉਹ ਵਾਲੇ ਦੋ ਥਾਵੀਂ ਸੰਨੀ ਰਲਾਵਾਂਗੇ। ਸਾਰੀਆਂ ਚੀਜ਼ਾਂ ਸਾਫ਼-ਸਾਫ਼ ਹੋ ਗਈਆਂ ਜੀ, ਜਿਹੜਾ ਗਰਦ ਗੱਪਾ ਚੜ੍ਹਿਆ ਹੋਇਆ ਸੀ ਸਾਰਾ ਉਤਰ ਗਿਆ ਪੌਦਿਆਂ ਚੋਂ, ਸਾਫ਼ ਸਾਫ਼ ਬਣ ਗਿਆ ਜੀ ਮੌਸਮ। ਅੱਤ ਦੀ ਗਰਮੀ ਤੋਂ ਰਾਹਤ ਮਿਲ ਗਈ ਜੀ, ਬਾਹਲੀ ਜ਼ਿਆਦਾ ਗਰਮੀ ਸੀ। ਚਲੋ ਠੀਕ ਆ ਜੀ, ਹੁਣ ਆਪਾਂ ਸੰਨੀ
ਹਾਂਜੀ, ਇੱਥੇ ਸੰਨੀ ਰਲਾਉਣ ਤੋਂ ਬਾਅਦ ਫਿਰ ਮੈਂ ਗੋਹਾ ਸਿੱਟ ਕੇ, ਇਹ ਤੋਂ ਬਾਅਦ ਜੀ ਮੱਛਰਦਾਨੀ ਸੀ ਜਿਹੜੀ ਆਪਣੀ ਪਾਟੀ, ਗਲੀਆਂ ਜਿਹੀਆਂ ਹੋਈਆਂ ਪਈ ਸੀ, ਨਿੱਕੇ ਨਿੱਕੇ ਸੇਧ ਜਿਹੇ, ਤੇ ਇੱਥੇ ਫਿਰ ਮੈਂ ਜੀ ਮੱਛਰਦਾਨੀ ਨੂੰ ਲਾਉਣ ਲੱਗ ਗਈ, ਕੱਪੜ ਨਾਲ ਹੋਰ ਮੱਛਰਦਾਨੀ ਜੜਨ ਲੱਗ ਗਈ।
ਇਹ ਜੀ ਕਿਵੇਂ ਸੇਧ ਹੋਏ ਪਏ ਨੇ ਮੱਛਰਦਾਨੀ ਦੇ ਵਿੱਚ, ਅਰੇ ਐਂ ਸੇਧ ਹੋਏ ਪਏ ਨੇ, ਬਰੀਕ ਬਰੀਕ ਗਲੀਆਂ। ਮੋਬਾਇਲ 'ਚ ਥੋੜ੍ਹੀਆਂ ਜਿਹੀਆਂ ਦੀਂਦੀਆਂ ਘੱਟ ਨੇ ਜੀ। ਤੇ ਚਲ ਐਂ ਹੋ ਗਿਆ ਵੀ ਮੱਛਰਦਾਨੀ ਕੇਰਾਂ ਟਾਈਮ ਪਾਸ ਜਿਹਾ ਕਰ ਲੈਂਦੇ ਹਾਂ ਆਪਾਂ। ਤੇ ਮੱਛਰਦਾਨੀ ਕੱਟ ਕੇ ਇਹਦੇ ਨਾਲ ਆਪਾਂ ਥੋੜ੍ਹੀ ਜਿਹੀ ਹੋਰ ਲਾਵਾਂਗੇ।
ਆਹ ਪਈ ਆ ਪੁਰਾਣੀ ਮੱਛਰਦਾਨੀ, ਆਪਾਂ ਇਹਦੇ ਤੋਂ ਕੱਟ ਲੈਂਦੇ ਆਂਗੇ। ਸਾਰਾ ਦਿਨ ਨਹੀਂ ਕੰਮ ਮੁੱਕਦੇ ਜੀ, ਛੋਟੇ ਛੋਟੇ ਕੰਮ ਨਿਕਲੀ ਜਾਂਦੇ ਰਹਿੰਦੇ ਨੇ। ਪਹਿਲਾਂ ਵਿੱਚ ਦੀ ਮੀਂਹ ਆ ਗਿਆ ਜੀ, ਕੱਪੜੇ ਸੁੱਕਣੇ ਪਏ ਸੀ, ਫਿਰ ਉਹ ਚੱਕਣੇ ਪਏ, ਪਹਿਲਾਂ ਧੋ ਕੇ ਸੁੱਕਣੇ ਪਏ, ਫਿਰ ਉਹ ਚੱਕੇ। ਇੱਥੇ ਜੀ ਮੈਨੂੰ ਮੱਛਰਦਾਨੀ ਜਿਹੜੀ ਆ ਸਿਉਣੀ ਨਾਲ ਬਹੁਤ ਔਖੀ ਲੱਗੀ ਜਾਂਦੀ ਆ, ਕਿਉਂਕਿ ਵੀ ਇੱਥੇ ਮੈਨੂੰ ਇੱਕ ਹੱਥ ਨਾਲ ਮੈਂ ਫੜੀ ਬੈਠੀ ਹਾਂ ਮੱਛਰਦਾਨੀ, ਇੱਕ ਹੱਥ ਨਾਲ ਮੈਨੂੰ ਸੂਈ ਨਾਲ ਵੀ ਨਾਲ ਦੀ ਲੰਘਾਉਣਾ, ਸੂਈ ਨਾਲ ਫੜ ਕੇ ਤੋਪਾ ਲਾਉਣਾ ਬਹੁਤ ਔਖਾ ਸੀ। ਅਤੇ ਗੁਰਸ਼ਰਨ ਉਸ ਟਾਈਮ ਪੜ੍ਹੀ ਜਾਂਦਾ ਸੀ ਜੀ, ਗੁਰਸ਼ਰਨ ਦਾ ਹੋਮਵਰਕ ਪਿਆ ਸੀ, ਉਹ ਕਹਿੰਦਾ ਮੰਮਾ ਮੈਂ ਹੋਮਵਰਕ ਕਰਦਾ ਗਾ। ਅਤੇ ਮੰਮੀ ਫਿਰ ਸਬਜ਼ੀ ਤੋੜਨ ਚਲੇ ਗਏ ਅਤੇ ਫਿਰ ਮੈਨੂੰ ਇਕੱਲੀ ਨੂੰ ਤਾਂਹੀਓ ਜੀ ਮੈਂ ਇੱਥੇ ਔਖਾ ਮੈਨੂੰ ਟਾਈਮ ਲੱਗਿਆ। ਨਹੀਂ ਇਹ ਕੰਮ ਸਾਰਾ 10 ਕੁ ਮਿੰਟਾਂ ਦਾ ਕੰਮ ਸੀ ਜੀ, ਤੇ ਆਪਾਂ ਨੂੰ 15-20 ਮਿੰਟ ਲੱਗ ਗਏ ਇਕੱਲਿਆਂ ਨੂੰ, ਅਤੇ ਤਾਂ ਕਰਕੇ ਜੀ ਆਪਾਂ ਨੂੰ ਥੋੜ੍ਹਾ ਟਾਈਮ ਲੱਗਿਆ ਮੱਛਰਦਾਨੀ ਸੈੱਟ ਕਰਦਿਆਂ ਨੂੰ।
ਅਤੇ ਚਲੋ ਐਂ ਹੋ ਗਿਆ ਜੀ, ਹੌਲੀ ਹੌਲੀ ਆਪਾਂ ਲਾ ਦਿੰਦੇ ਹਾਂ। ਮੈਨੂੰ ਘੋਲ ਹੋਈ ਪਈ ਸੀ ਜੀ ਬਾਹਲੀ ਜ਼ਿਆਦਾ, ਕਿਉਂ ਇੱਥੇ ਸਵੇਰੇ ਵਾਲੀ ਵੀ, ਸਵੇਰੇ ਜਦੋਂ ਹੁੰਦੇ ਨੇ, ਜਦੋਂ ਕੰਮ ਜ਼ਿਆਦਾ ਹੁੰਦੇ ਨੇ, ਉਦੋਂ ਪਾਣੀ ਪੂਣੀ ਡੁੱਲ੍ਹ ਜਾਂਦਾ ਜਿੱਥੇ ਬਸ ਬੈਠ ਕੇ ਮੱਛਰਦਾਨੀ ਜਿਹੜੀ ਸਿਉਣੀ ਬਹੁਤ ਔਖੀ ਸੀ। ਅਤੇ ਜਿਹੜਾ ਜਦੋਂ ਸ਼ਾਮ ਹੋ ਜਾਂਦੀ ਜੀ, ਆਪਣੇ ਸੂਰਜ ਇੱਧਰਲੀ ਸਾਈਡ ਆ ਜਾਂਦਾ ਜੀ, ਜਮਾਂ ਸਿਪਦੇ ਦੀ ਧੁੱਪ ਆਉਂਦੀ ਹੈ ਜੀ ਜਮਾਂ ਕੰਧ ਦੇ ਉੱਤੇ, ਅਤੇ ਉਸ ਟਾਈਮ ਜੀ ਬਿਲਕੁਲ ਨਹੀਂ ਬੈਠਿਆ ਜਾਂਦਾ ਸੀ, ਬਹੁਤ ਜ਼ਿਆਦਾ ਗਰਮੀ ਹੁੰਦੀ ਸੀ। ਤਾਂ ਕਰਕੇ ਜੀ ਬਸ ਐਂ ਸੀ ਵੀ ਇੰਨਾ ਮੱਛਰ ਹਜੇ ਹੋਇਆ ਨਹੀਂ ਹੈਗਾ। ਅਤੇ ਬਾਕੀ ਜੇ ਆਪਾਂ ਜਿਹੜਾ ਕੰਧਾਂ ਕੁੰਧਾਂ ਦੇ ਨਾਲ ਜਾਂ ਕਿਤੇ ਵੀ ਮੱਛਰਦਾਨੀ ਦੇ ਬੈਠਾ ਹੁੰਦਾ ਮੱਛਰ, ਉਹਦੇ ਉੱਤੇ ਆਪਾਂ ਜੀ ਤੇਲ ਛਿੜਕ ਦਿੰਦੇ ਹੈਗੇ ਖੂੰਜਿਆਂ ਖੂੰਜਿਆਂ 'ਚ। ਅਤੇ ਬਾਕੀ ਸਵੇਰੇ ਸਵੇਰੇ ਜੀ ਪਾ ਦਿੰਦੇ ਹਾਂ ਧੂੰਈ, ਅਤੇ ਜਦੋਂ ਮੱਛਰਦਾਨੀ ਚੱਕਦੇ ਹਾਂ ਸਵੇਰੇ ਤਾਂ ਧੂੰਈ ਪਾ ਦਿੰਦੇ ਹਾਂ। ਵੇਲੇ ਅਸੀਂ ਧੂੰਈ ਕਦੇ ਲਾਈ ਨਹੀਂ ਹੈਗੀ, ਮੱਛਰਦਾਨੀ ਨੂੰ ਟਾਈਮ ਨਾਲ ਦੱਬ ਦਿੰਦੇ ਹੈਗੇ। ਅਤੇ ਬਾਕੀ ਜਿੱਥੇ ਵੀ ਮੱਛਰ ਹੁੰਦਾ ਗਾ, ਉੱਥੇ ਅਸੀਂ ਪੰਪ ਜਿਵੇਂ ਪਾ ਕੇ ਰੱਖਿਆ ਹੋਇਆ ਆਹ ਡੀਜ਼ਲ, ਅਤੇ ਉਹਦਾ ਆਪਾਂ ਇਹਨੂੰ ਛਿੱਟਾ ਲਾ ਦਿੰਦੇ ਹੈਗੇ, ਅਤੇ ਚੱਲ ਫਿਰ ਪਸ਼ੂ ਜੀ ਆਰਾਮ ਨਾਲ ਬੈਠੇ ਰਹਿੰਦੇ ਨੇ। ਜਦੋਂ ਆਪਾਂ ਸਵੇਰੇ ਮੱਛਰਦਾਨੀ ਚੱਕਦੇ ਹਾਂ ਜੀ, ਉਸ ਟਾਈਮ ਜਿਹੜੀਆਂ ਆਪਣੇ ਮੱਝਾਂ ਨੇ ਉਹ ਖੜ੍ਹੀਆਂ ਹੁੰਦੀਆਂ ਨੇ, ਨਹੀਂ ਸਾਰੀ ਰਾਤ ਹੀ ਵਧੀਆ ਬੈਠੀਆਂ ਰਹਿੰਦੀਆਂ ਨੇ। ਅਤੇ ਜਦੋਂ ਮਾਸਰੀ ਹੁੰਦੀ ਹੈ ਜੀ, ਉਹ ਬਾਹਲਾ ਹੈਰਾਨ ਕਰਦੀ ਹੈਗੀ, ਉਹ ਤਾਂ ਮੱਛਰਦਾਨੀ ਦੇ ਵਿੱਚ ਦੀ ਵੀ ਲੰਘ ਜਾਂਦੀ ਹੈਗੀ। ਨਾ ਜੀ ਉਹ ਪੱਖਿਆਂ ਨਾਲ ਹਟੇ, ਨਾ ਮੱਛਰਦਾਨੀ ਨਾਲ ਹਟੇ। ਉਹ 10-15 ਦਿਨ ਜੀ ਪਸ਼ੂ ਨੂੰ ਬਹੁਤ ਔਖੇ ਹੁੰਦੇ ਨੇ ਕੱਢਣੇ। ਪਰ ਉਹ ਐਂ ਆ ਵੀ ਉਹ ਆਉਂਦੀ ਸਵੇਰੇ ਸ਼ਾਮ ਆ, ਉਹ ਸਾਰੀ ਰਾਤ ਨਹੀਂ ਵੀ ਪਸ਼ੂਆਂ ਨੂੰ ਹੈਰਾਨ ਕਰਦੀ। ਜਿਵੇਂ ਸਵੇਰੇ ਉਹ 4 ਵਜੇ ਤੋਂ ਆ ਜਾਂਦੀ, ਉਸ ਟਾਈਮ ਪਸ਼ੂਆਂ ਨੂੰ ਬਹੁਤ ਤੰਗ ਕਰਦੀ ਹੈ 2-3 ਘੰਟੇ। ਅਤੇ ਸ਼ਾਮ ਨੂੰ ਜਦੋਂ ਆਪਾਂ ਰੋਟੀ ਟੁੱਕ ਖਾਂਦੇ ਹਾਂ ਜਾਂ ਆਪਾਂ ਧਾਰਾਂ ਧੂਰਾਂ ਚੋਂਦੇ ਹਾਂ, ਉਸ ਟਾਈਮ ਬਾਹਲੀ ਆ ਜਾਂਦੀ ਆ। ਅਤੇ ਜਦੋਂ ਜੀ ਹੁਣ ਮੀਂਹ ਪੈ ਗਿਆ, ਹੁਣ ਮੀਂਹ ਨਾਲ ਤਾਂ ਮਾਸਰੀ ਤਾਂ ਬਹੁਤ ਮਰ ਗਈ, ਅਤੇ ਹੁਣ ਇਸ ਤੋਂ ਬਾਅਦ ਮੱਛਰ ਜ਼ਿਆਦਾ ਹੋ ਗਿਆ। ਅਤੇ ਤਾਂ ਕਰਕੇ ਜੀ ਫਿਰ ਆਏਂ ਸੀ ਅਤੇ ਬਰੀਕ ਬਰੀਕ ਸੇਧ ਸੀ, ਮੈਨੂੰ ਐਂ ਸੀ ਕਿਤੇ ਵੀ ਪਸ਼ੂਆਂ ਨੂੰ ਅੱਜ ਮੀਂਹ ਪੈ ਗਿਆ, ਮੱਛਰ ਜ਼ਿਆਦਾ ਮੱਛਰਦਾਨੀ ਦੇ ਵਿੱਚ ਲੰਘੂਗਾ। ਮੱਛਰ ਨੇ ਹੁਣ ਇੱਕ ਦੋ ਚਾਰ ਦਿਨਾਂ 'ਚ ਹੀ ਬਹੁਤ ਜਲਦੀ ਜਿਹੜਾ ਮੱਛਰ ਜੀ ਜ਼ਿਆਦਾ ਹੋ ਜਾਊਗਾ। ਅਤੇ ਚੱਲ ਜੀ ਕੰਮ ਦੀ ਘੋਲ ਹੋਈ ਪਈ ਸੀ, ਇਹ ਕੰਮ ਵੀ ਆਪਣਾ ਚਲੋ ਹੋ ਜਾਊਗਾ ਜੀ। ਕੰਮ ਜੀ ਚੱਲਦੇ ਹੀ ਰਹਿੰਦੇ ਨੇ, ਕੰਮ ਕਦੇ ਮੁੱਕਦੇ ਨਹੀਂ। ਜਿੰਨਾ ਚਿਰ ਆਪਣੀ ਜ਼ਿੰਦਗੀ ਹੈ ਜੀ, ਉਨਾ ਚਿਰ ਹੀ ਕੰਮ ਨਾਲ ਜਿਹੜੇ ਨੇ ਚੱਲਦੇ ਰਹਿਣਗੇ। ਅਤੇ ਬਸ ਛੋਟੇ ਛੋਟੇ ਕੰਮ ਜੀ ਸਾਰਾ ਦਿਨ ਨਹੀਂ ਨਿਬੜਦੇ ਹੈਗੇ, ਬਸ ਐਂਈ ਟਾਈਮ ਆ ਜਿਹੜਾ ਲੰਘੀ ਜਾਂਦਾ ਜੀ।
ਆਹ ਸਾਈਡ ਰਹਿ ਗਈ ਜੀ ਹੁਣ, ਬਸ ਇਹਨੂੰ ਜੜ ਕੇ ਆਪਾਂ ਚੱਲ ਇਹਦੇ ਬਾਅਦ ਇੱਟਾਂ ਧਰ ਕੇ ਦੱਬ ਦਾਂਗੇ ਇਹਨੂੰ। ਕੇਰਾਂ ਮੱਛਰ ਵੜਨ ਉੱਠ ਗਿਆ ਜੀ, ਬਾਹਲੀ ਬੋਦੀ ਹੋ ਗਈ, ਇਹਨੂੰ ਆਪਾਂ ਕੱਲੇ ਕੱਲੇ ਥਾਂ ਥਾਂ ਤੇ ਇਹਨੂੰ ਤੁੱਪਿਆ ਵੀ ਨਹੀਂ ਜਾਂਦਾ ਸੀ। ਉਹ ਸਮਾਂ ਸੂਈ ਨਾਲ ਜੀ ਹੋਰ ਵੱਧ ਪਾੜ ਜਾਂਦੀ ਆ। ਕਾਲ 'ਚ ਤਾਂ ਧਾਗਾ ਵੀ ਨਹੀਂ ਪੈਂਦਾ ਹੈਗਾ। ਕੰਮ ਸਾਰੇ ਹੋਏ ਪਏ ਨੇ ਜੀ, ਟਾਈਮ ਵੀ 5:15 ਵਾਂਗੂ ਹੋ ਗਿਆ। ਦਿਨੇ ਮੀਂਹ ਪੈਣ ਲੱਗੇ, ਮੈਂ ਜਾਂ 3 ਕੁ ਵਜੇ ਦਾ ਉਹ ਕਰੂੰ, ਇਹ ਤੋਂ ਪਹਿਲਾਂ ਥੱਕ ਗਏ ਜੀ।
ਮੈਂ ਪਾਵਾਂ?
ਹੂੰ।
ਮੈਂ ਪਾਵਾਂ?
ਗੰਦਾ ਵਾਲਾ ਹੋਇਆ ਪਿਆ, ਪਾਣੀ 'ਚ ਭਿੱਜ ਗਿਆ।
ਹਾਂਜੀ, ਹੁਣ ਆਪਾਂ ਮੱਛਰਦਾਨੀ ਜਿਹੜੀ, ਚੱਲ ਇਹ ਤਾਂ ਕੰਮ ਨਿਬੜ ਗਿਆ, ਇਹ ਤਾਂ ਆਪਾਂ ਸਿਉਂਤੀ ਆ, ਦੱਬ ਵੀ ਦਿੱਤੀ ਇੱਟਾਂ ਧਰ ਕੇ, ਇਹਦਾ ਦੱਬਤੀ ਸਿਉਂਤੀ। ਪਾਣੀ ਪਿਲਾ ਕੇ ਮੱਝਾਂ ਨੂੰ ਫੇਰ ਲਾਵਾਂਗੇ ਸਬਜ਼ੀ ਨੂੰ ਤੜਕਾ।